ਤੇ ਉਹ ਆਪਦੇ ਘਰਾਂ ਦਾ ਹੀ ਕਰਦੇ ਆ, ਕੋਈ ਆਪਾਂ ਉਹ ਕਿਸੇ ਦਾ ਨਹੀਂ ਗਾ, ਉਹ ਆਪਣੀ ਸੁੱਖ ਸ਼ਾਂਤੀ ਲਈ ਆ ਵੀ ਕੋਈ ਆਪਣੇ ਨਾਲ ਕੋਈ ਵਾਰਦਾਤ ਹੋ ਜੇ, ਠੀਕ ਆ ਨਾ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਠੀਕ ਆ ਨਾ, ਵੀ ਜੇ ਹੋ ਸਕਦਾ ਤਾਂ ਉਹਨਾਂ ਵੱਲੋਂ ਸਾਰਿਆਂ ਨੂੰ ਪਹਿਲਾਂ ਅਠਾਈ ਪਿੰਡਾਂ ਦੇ ਵਿੱਚੋਂ ਪਹਿਲਾਂ ਉਹਨਾਂ ਨੇ ਮਤਾ ਪਾਇਆ ਸੀਗਾ, ਠੀਕ ਆ ਨਾ। ਉਹਨਾਂ ਨੇ ਮਤਾ ਪਾਇਆ, ਘੋਲੀਏ ਵੱਲੋਂ ਵੀ ਮਤਾ ਪਿਆ ਵਾ, ਤੁਸੀਂ ਵੀ ਮੈਂ ਤਾਂ ਕਹਿੰਦਾ ਵੀ ਮਤਾ ਪਾਓ, ਠੀਕ ਆ ਨਾ। ਜੇ ਕੋਈ ਹਾਂ ਨਸ਼ਾ ਵੇਚਦਾ, ਠੀਕ ਆ ਨਾ, ਉਹ ਸਾਨੂੰ ਗੁਪਤ ਸਾਨੂੰ ਜਾਣਕਾਰੀ ਦਿਓ, ਕਿਸੇ ਕੋਲੇ ਜਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ। ਬਿਲਕੁਲ।
ਸਾਨੂੰ ਸਾਡੇ ਪ੍ਰਾਈਵੇਟ ਨੰਬਰ ਵੀ ਆ, ਤੁਹਾਨੂੰ ਉਹ ਵੀ ਦੱਸ ਦਿੰਦੇ ਆ, ਠੀਕ ਆ।
ਹਾਂਜੀ ਹਾਂਜੀ।
ਉਹਦੇ 'ਚ ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ, ਤੁਹਾਡੇ ਬਾਰੇ ਨਹੀਂ ਦੱਸਿਆ ਜਾਊਗਾ, ਠੀਕ ਆ ਨਾ। ਸਾਨੂੰ ਦੱਸੋ, ਠੀਕ ਆ ਨਾ, ਅਤੇ ਅਸੀਂ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਹਾਂਜੀ ਜ਼ਰੂਰ ਜੀ।
ਜੇ ਕੋਈ ਲੱਗਿਆ ਹੁਣ ਲੱਗਿਆ ਨਵਾਂ ਲਵਾ ਲੱਗਿਆ ਜਾਂ ਕੋਈ ਛੱਡਣਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰੇ।
ਜੀ ਸਰ।
ਉਹਦੇ ਵੀ ਜੋ ਨਸ਼ਾ ਛਡਾਊ ਕੇਂਦਰ ਬਣੇ ਆ ਸਰਕਾਰੀ ਜਾਂ ਪ੍ਰਾਈਵੇਟ ਤੌਰ 'ਤੇ ਆ, ਠੀਕ ਆ ਨਾ, ਉੱਥੋਂ ਅਸੀਂ ਛਡਾਵਾਂਗੇ।
ਹੁਣੇ ਗਏ ਨਹੀਂ, ਉਹ ਸਾਹਿਬ ਗੇਮਾਂ 'ਚ ਬਿਜੀ ਆ। ਮੈਂ ਜਦੋਂ ਮੈਡਮ ਦੇ ਨਾਲ ਮਿਲਦਾ ਫਿਰ ਚਲੇ ਜਾਣਾ, ਤੁਹਾਨੂੰ ਕਾਲ ਕਰਦਾ ਜੀ।
ਉੱਥੋਂ ਫਰੀ ਦੇ ਫਰੀ ਛੱਡਿਆ ਜਾਂਦਾ, ਠੀਕ ਆ ਨਾ।
ਗੇਮ ਚੱਲਦੀ ਪਈ ਨਾ ਪੁਲਿਸ ਟੀਵੀ ਸਾਹਿਬ ਨਾ।
ਉੱਥੇ ਜੋ ਉਹਨਾਂ ਦਾ ਪ੍ਰੋਸੀਜਰ ਹੁੰਦਾ, ਜਿੰਨੇ ਟਾਈਮ ਲਈ ਉਹਨਾਂ ਨੇ ਰੱਖਣਾ, ਉਹ ਆਪਾਂ ਨੂੰ ਫੋਲੋ ਕਰਨਾ ਪੈਂਦਾ, ਠੀਕ ਆ ਨਾ।
ਉੱਥੋਂ ਜਦੋਂ ਸਾਹਿਬ ਦਫ਼ਤਰ ਗਏ, ਉਸ ਟਾਈਮ ਮੈਂ ਲੈਣ ਉੱਥੇ ਮੌਕੇ ਪਹੁੰਚ ਗਿਆ ਵੈਸੇ ਮੈਂ। ਤੁਹਾਨੂੰ ਫੋਨ ਕਰਦਾ।
ਅਤੇ ਇਹ ਚੀਜ਼ਾਂ ਮਤਲਬ ਤੁਹਾਨੂੰ ਸਾਨੂੰ ਪਬਲਿਕ ਦਾ ਸਾਥ ਬਹੁਤ ਜ਼ਰੂਰੀ ਆ, ਇਕੱਲੇ ਪੁਲਿਸ ਦੇ ਆਪਾਂ ਕਹਿ ਦਈਏ, ਠੀਕ ਆ ਨਾ।
ਹਾਂ, ਤੁਹਾਨੂੰ ਪਹੁੰਚਣ ਤੋਂ, ਤੁਹਾਨੂੰ ਮਿਲਣ ਤੋਂ ਪਹਿਲਾਂ ਤੁਹਾਨੂੰ ਫੋਨ ਕਰਦਾ।
ਅਤੇ ਮੈਂ ਪਹਿਲਾਂ ਵੀ ਪੈਟਰੋਲਿੰਗ ਕਰਦਾ ਰਹਿੰਦਾ, ਹੁਣ ਵੀ ਜਦੋਂ ਵੀ ਸਾਡਾ ਟਾਈਮ ਲੱਗਦਾ, ਕਿਉਂਕਿ ਮੈਂ ਸੁਣਿਆ ਵੀ ਇੱਥੋਂ ਪੱਤੋ ਦੇ ਕਾਫੀ ਹਾਈਲਾਈਟ ਆ ਪਿੰਡ, ਠੀਕ ਆ ਨਾ, ਅਤੇ ਇੱਥੇ ਸ ਜ਼ਿਆਦਾ ਮਾੜੇ ਸ਼ਰਾਰਤੀ ਅਨਸਰ ਰਹਿੰਦੇ ਆ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ ਬਿਲਕੁਲ।
ਇਸ ਕਰਕੇ ਮੈਂ ਸਾਰਿਆਂ ਨਾਲੋਂ ਪਹਿਲਾਂ ਇੱਧਰ ਹੀ ਪੈਟਰੋਲਿੰਗ, ਮੇਰੇ ਦੋ ਤਿੰਨ ਪਿੰਡ ਖਾਸ ਕਰਕੇ ਇੱਧਰ ਹੁੰਦੇ, ਧੂੜਕੋਟ ਵਾਲੀ ਸਾਈਡ ਜਾਂ ਨੰਗਲ ਵਾਲੀ ਸਾਈਡ, ਤਾਂ ਨੰਗਲ ਤਾਂ ਠੀਕ ਹੈ, ਇੱਧਰਲੀ ਸਾਈਡ ਅਸੀਂ ਕਰਦੇ ਹਾਂ, ਠੀਕ ਆ ਨਾ।
ਹਾਂਜੀ। ਹਾਂਜੀ, ਪੱਤੋਂ ਆਉਂਦੇ ਜਾਂ ਆਉਂਦੀ ਗੱਡੀ ਤੁਹਾਡੀ ਜੀ ਪੱਤੋਂ? ਹਾਂਜੀ ਹਾਂਜੀ।
ਹਾਂ, ਅਤੇ ਹੋਰ ਵੀ ਜੇ ਕਿਸੇ ਨੇ ਆਪਣਾ ਸੁਝਾਅ ਦੇਣਾ ਜਾਂ ਕੋਈ ਵੀ, ਅਸੀਂ ਤੁਹਾਨੂੰ ਨੰਬਰ ਵੀ ਦੱਸਾਂਗੇ, ਠੀਕ ਆ। ਮੈਂ ਆਪਣਾ ਨੰਬਰ ਵੀ ਦਊਂਗਾ, ਸਰਕਾਰੀ ਨੰਬਰ ਹੈਗੇ ਸਾਡੇ ਕੋਲੇ, ਠੀਕ ਆ ਨਾ, ਜਿਹਦੇ 'ਤੇ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਦੇਣੀ ਆ, ਭਾਵੇਂ ਦੀ ਕਿਸੇ ਨੇ ਕੋਈ ਚੋਰਾਂ ਬਾਰੇ ਦੇਣੀ।